ਇੱਧਰ ਆ ਜਾ ਹੈਲੋ ਅੱਪਰ ਬਾਲੀ ਜਾ ਗਿਆ ਤੇ ਅੱਡੀ ਆਹ ਚਲ ਬਣਾ ਲੈ 10 ਦਿਨਾਂ ਦਾ ਆਣਾ ਨਹੀਂਦਾ ਪਰ ਯਸ ਬਸ ਠੀਕ ਆ

ਫਿਰ ਮੈਂ 8th ਕਲਾਸ ਚ ਬੜਦਾ ਤੇ ਮੈਂ ਜਿੱਦੋ ਗੱਲਦਾ ਤੇ 2022 ਨਾ ਗੇਮ 2023 ਮੈਂ ਗੇਮ ਸ਼ੁਰੂ ਕੀਤੀ ਸੀ ਤੇ ਮੈਂ ਨੈਸ਼ਨਲ ਤੇ ਨੈਸ਼ਨਲ ਖੇ ਲਿਆ ਹਾਂ ਗੁਜਰਾਤ ਅਧ ਰਵ ਤਿ ਉਪੀ ਤੇ ਹੁਣ ਮੈਂ ਫਿਰ ਕੋਥੇ ਲੁਧਿਆਣਾ ਜਾਣਾ ਨੈਸ਼ਨਲ ਖੇ ਲੈਣਾ ਤੇ ਮੈਂ 올림픽 ਕੱਪ ਖੇਣਾ ਚਾਹੁੰਦਾ ਕਿੰਨੇ ਗੋਲ ਜਿੱਤੇ ਤੇ ਅਧਿਉਕੀ ਬੰਨਾ ਚਾਹੁੰਦਾ ਮੈਂ ਪੁਲਿਸ ਬੰਨਾ ਚਾਹੁੰਦਾ ਅਗੂ ਕਿੰਨੇ ਗੋਲਟ ਮੈਟਰ ਜਿੱਤੇ ਆ? 3 ਗੋਲਟ ਨਾਲ ਜਿੱਤਣਾ। ਅਲੇ ਉਹ ਜੁਦੀ ਆਨੇ ਕਿਲੇ ਨਹੀਂ ਆਣਾ। ਕਿੰਨੇ ਕ ਮਿਹਨਤ ਕਰਨੀ ਪੈਂਦੀ ਹੈ? ਮੈਨੇ ਬਹੁਤ ਕਰਨੀ ਪੈਂਦੀ। ਰਮਿੰਦਰ ਕਨਾਈ ਮੈਂ ਜੀ ਮੇਰਾ ਨਾਮ ਪਰਿਵਾਰ ਦਾ ਬੜਾ ਸਬੰਧ ਦਾ 15 ਸਾਲ ਤੋਂ। ਮੈਂ ਇਹਦੇ ਫਾਦਨਾ ਗੜਕੀ ਜਿੰਨਾ ਨਾ ਜੁਬੇ ਚ ਪਾਉਣ ਇਹਨੂੰ ਪਾਉਣਾ ਹੈ। ਕਹਿੰਦਾ ਕਨਾਈ ਜਿਦਾਂ ਤੂੰ ਕਰਨਾ ਤੂੰ ਕਰ ਤੇਰੇ ਮੁੱਢਾ ਹੈ। ਮੈਂ ਕੁਛ ਮੈਂ ਜਾਣਾ ਕਹਿੰਦਾ ਨਹੀਂ ਮੈਂ ਜਾ ਮੈਂ ਮਰ ਤੱਕ ਖੰਨੇ ਗਣਾ ਹਨ ਮੈਂ ਫੇਰ ਮੈਂ ਗੱਡ ਗੱਲ ਕੀਤੀ ਉਥੇ ਤੇ ਆਪਣੇ ਕੁਲਸਾ ਨੂੰ ਵੱਡੇ ਕੁਲਸਾ ਨੂੰ ਰਵੀ ਜੀ ਨਾਲ ਫੇਸ ਦੀ ਜਨਾ ਕੀਤੀ ਜਦ ਤੂੰ ਲਿਆ ਕੋਈ ਇਹਨੇ ਮੈਨੂੰ ਫੇਰ ਮੈਂ ਉੱਥੇ ਝੰਡ ਲੈ ਗਿਆ ਮੈਨੂੰ ਉਹਨਾਂ ਮਿਹਨਤੋਂ ਕਰਾਈ ਇਹਨੇ ਮਿਹਨਤ ਕੀਤੀ ਤੇ ਇਹ ਮਿਹਨਤ ਦਾ ਇਹ ਨਵਾਂ ਮਿਲਿਆ ਕੀ ਕਰਦੇ ਪਰਿਵਾਰ ਕਿੱਦਾਂ ਦਾ ਹੈ ਪਰਵਾਜ਼ ਜੀ ਤੁਹਾਡੇ ਬ੍ਰਾਹਮਣੇ ਵੇਚ ਲੋ ਘਰ ਦਾ ਤਾਂ ਬ੍ਰਾਹਮਣੀ ਸਬਜ਼ੀ ਦਾ ਕੰਮ ਕਰਦੇ ਸੀ ਤੇ ਸੁਜੀ ਦੇ ਮੰਡੀ ਵੀ ਮੈਂ ਹੀ ਕਹਿ ਕੇ ਸੈਟਮੈਂਟ ਕਰਾਇਆ ਹੈ ਕਿੱਦਾਂ ਦਾ ਫਿਊਚਰ ਦੇਖਦੇ ਬੱਚੇ ਦਾ ਮੈਂ ਫਿਊਚਰ ਲਿਖਾਂਗਾ ਮੈਂ ਜਨਰਲ ਕਾ ਮੈਂ ਹੈਗਾ ਮੈਂ ਨੂੰ ਨੂੰ ਪਿੰਗ ਤੱਕ ਜਾਏ ਉਸ ਤੱਕ ਦੀ ਪ੍ਰਾਪਤੀ ਹੈ ਜੀ ਇਹ ਜਿਹੜੇ ਤਿੰਨੇ ਗੋਲਡ ਮੈਡਰ ਆਏ ਆ ਹੁਣ ਸਕੂਲ ਨੈਸ਼ਨ ਜਾ ਰਿਹਾ ਹੈ ਤੁਸੋਂ ਮੈਨੂੰ ਮੈਨੂੰ ਉਮੀਦ ਆ ਸਕੂਲ ਆ ਤੂੰ ਗੋਲ ਆਏਗਾ ਪੈਨ ਵਸ਼ਕਾਈ ਮੈਂ ਰਵਿੰਦਰ ਸ਼ਰਮਾ ਸਨੋ ਬੋਧਰਾਏ ਪੁੱਤਰ ਮੇਰਾ ਸ਼ਿਮ ਸ਼ਰਮਾ ਇਹ ਮੇਰੇ ਬ੍ਰਦਰ ਜੀ ਕੋਸਾ ਵੀ ਰਵਿੰਦਰ ਖੰਨਾ ਜੀ ਇਹਨਾਂ ਦੀ ਬਦੌਲਤ ਮੈਂ ਇਹ ਬੱਚਾ ਸੈਂਟਰ ਵਿੱਚ ਪਾਇਆ ਹੈ ਮੈਂ ਖੁਦ ਥੋੜੀ-ਬੋਦੀ ਪਲਵਾਨੀ ਕਰਦਾ ਰਹੀ ਮੈਨੂੰ ਸ਼ੌਂਕ ਹੀ ਬਹੁਤ ਜ਼ਿਆਦਾ ਕੁਛ ਇਦਾਂ ਹੀ ਕੁਛ ਹਲਾਤਾ ਕਰਕੇ ਮੈਂ ਨਹੀਂ ਅੱਗੇ ਵਸ ਗਿਆ ਤੇ ਮੇਰਾ ਸ਼ੌਂਕ ਹੀ ਕਿ ਮੈਂ ਆਪਣਾ ਇੱਕ ਬੱਚਾ ਵਧੀਆ ਤਰੀਕੇ ਨਾਲ ਦੇ ਹਿਦੇ ਜਾਨ ਆਪਣੇ ਵਧੀਆ ਤਰੀਕੇ ਨਾਲ ਗੇਮ ਚ ਪਾਵਾਂ ਤੇ ਉਹ ਰਵਿੰਦਰ ਖੰਨਾ ਜੀ ਨੇ ਮੇਰਾ ਸਾਥ ਦਿੱਤਾ ਬਾਕੀ ਅੱਗੇ ਅਮਨ ਸਾਸਤਰੀ ਜੀ ਮਿਲ ਗਏ ਰਵੀ ਜੀ ਮਿਲ ਗਏ ਤੇ ਸतीश ਭਾਈ ਜੀ ਮਿਲ ਗਏ ਇਹਨਾਂ ਦੀ ਮਦਦ ਨਾਲ ਬੱਚਾ ਅੱਗੇ ਵਧੀਆ ਖੇលਿਆ ਆਪਣੀ ਮਿਹਨਤ ਕੀਤੀ ਹੈ ਬਾਕੀ ਆਪਾਂ ਜਿੰਨਾ ਸਹਿਯੋਗ ਦੇਣਾ ਸੀ ਦਿੰਦੇ ਪਏ ਆ ਬਾਕੀ ਬੱਚੇ ਦੀ ਬੜੀ ਮਿਹਨਤ ਆ ਉਹ ਕਰਨ ਦਿਆ ਸਵੇਰੇ ਉੱਠਦਾ ਵਾ ਖੱਚੇ ਕਿ ਦਮ ਐ ਮੈਨੇਜ ਕਰਦੇ ਹੋ ਕਿਟ ਲੈਣੀ ਪੈਂਦੀ ਹੋਰ ਬਹੁਤ ਖੱਚਾ ਹੁੰਦਾ ਗੇਮ ਫਿਊਜ਼ ਰਾਈਟ ਹੁੰਦੀ ਹੈ ਬਾਕੀ ਦੇਖੋ ਜੀ ਖੰਨਾ ਜੀ ਨੇ ਬੜਾ ਸਵਾਦ ਦਿੱਤਾ ਕਿਟਾਂ ਰਵੀ ਜੀ ਨੇ ਕੋਈ ਲੈਤੀਆਂ ਕੁਝ ਖੰਨਾ ਜੀ ਨਹੀਂ ਲੈਤੀ ਤੇ ਫੀਸ ਮੇਰੀ ਸਾਥਰੀ ਜੀ ਨੇ ਮੰਗੀ ਨਹੀਂ ਕਰੀ ਘਰ ਦੇ ਹਲਾਲ ਕਰਕੇ ਉਹਨਾਂ ਨੇ ਆਖਿਆ ਕਿ ਨਹੀਂ ਬੱਚਾ ਵਧੀਆ ਖੇលੰਦੇ ਰਹਿਣਾ ਕੋਈ ਫੀਸ ਨਹੀਂ ਲੈਣੀ ਉਹਨਾਂ ਮੇਰੇ ਕੋ ਫੀਸ ਨਹੀਂ ਲਈ ਤੇ ਬੱਚਾ ਵਧੀਆ ਖੇលਿਆ ਤੇ ਪਿਆਰ ਕਰਦੇ ਹੁਣ ਨੈਸ਼ਨਲ ਤਿੰਨ ਵਾਲੀ ਨੈਸ਼ਨਲ ਖੇਲ ਆਇਆ ਠੀਕ ਹੈ ਰੁਟੀਨ ਕੀ ਹੈ ਦੀ ਰੁਟੀਨ ਸਵੇਰੇ ਉੱਠਦਾ ਜੀ ਸਵੇਰੇ ਕਾਲਜ ਜਾਂਦਾ ਰਵੀ ਜੀ ਸੱਦੇ ਸਵੇਰੇ ਕਾਲਜ ਜਾਂਦੇ ਆ ਉੱਥੇ ਉਹ ਮਿਹਨਤ ਕਰਾਂਦੇ ਆ ਉੱਥੋਂ ਆਣ ਤੋਂ ਬਾਅਦ ਇਹ ਸਕੂਲੇ ਜਾਂਦੇ ਆ ਸਕੂਲੋਂ ਬਾਅਦ ਆਣ ਤੋਂ ਬਾਅਦ 3:30 ਵਜੇ ਫੇਰ ਰਵੀ ਉੱਤੇ ਸਾਦ ਲੈਂਦੇ ਸੈਂਟਰ ਤੇ ਸ਼ਾਮੀ 7-8 ਵਜੇ ਵਾਪਸ ਆਉਂਦੇ ਆ ਬਾਕੀ ਇਹਨਾਂ ਪ੍ਰਾਵਾਂ ਦੀ ਮਿਹਨਤ ਨਾ ਕਿੰਨੇ ਬੱਚੇ ਤੁਹਾਡੇ ਔਰ ਕੀ ਕੀ ਕਰਦੇ ਆ ਮੇਰੇ ਦੋ ਬੇਟੇ ਇੱਕ ਵੱਡਾ ਬੇਟਾ ਉਹ ਆਈਟੀਆਈ ਕਰ ਰਿਹਾ ਨਾਲ ਨਾਲੇ ਕਿਸੇ ਦੁਕਾਨ ਤੇ ਕੰਮ ਸਿੱਖ ਰਿਹਾ ਉਹਦੇ ਤੇ ਬੰਦੀ ਕੋਈ ਨਹੀਂ ਕੀਤੀ ਭਾਜੀ ਉਹ ਉਹਦਾ ਸ਼ੌਂਕ ਨਹੀਂ ਇਹਦਾ ਸ਼ੌਂਕ ਹੀ ਕਹਿੰਦਾ ਇਹਨਾਂ ਨਾਲ ਗੱਲ ਕਰਦਾਂ ਨਾ ਤੇ ਇਹ ਕਹਿੰਦਾ ਪਾਪਾ ਕੋਈ ਨਹੀਂ ਮੈਂ ਸ਼ੌਂਕ ਤੇਰਾ ਪੂਰਾ ਕਰਾਂਗਾ ਕਿੰਨੀ ਕ ਮਿਹਨਤ ਕਰਦਾ ਦੇਖੋ ਜੀ ਇਸ ਤੋਂ ਵੱਧ ਮਿਹਨਤ ਕੀ ਹੁੰਦੀ ਹੈ ਜਿਹੜਾ ਬੱਚਾ ਚਾਰ-ਚਾਰ ਦਿਨ ਰੋਟੀ ਨਾ ਖਾਏ ਭੁਖਾਰੇ ਵੇੜ ਉਹਨਾਂ ਵੱਧ ਕੇ ਫਿਲੇ ਆਏ ਨਾ ਇੰਟਰਨੈਸ਼ਨਲ ਖੇਲ ਜਾਂਦਾ ਦੇ ਵੇਟ ਵਾਧਦਾ ਇਹਨਾਂ ਤੇ ਨੈਸ਼ਨਲ ਵੇਜ ਤੇ ਵੇਟ ਪੂਰਾ ਹੀ ਲੈਂਦੇ ਆ ਤੇ ਫੇਰ ਹੀ ਅੱਗੇ ਖਿਲਾਉਂਦੇ ਆ ਇਸ ਕਾਕੇ ਮਾਤਾ ਸਾਹਿਬ ਵੀ ਵੇਟ ਵਾਧਦਾ ਆ ਇਹਨਾਂ ਕਿਲੋ ਅੱਧਾ ਕਿਲੋ ਇੰਨੇ ਇੰਨੇ ਕਿਲੋ ਵੇਟ ਵੀ ਘਟਾਇਆ 4-4 ਕਿਲੋ ਵੇਟ ਵੀ ਘਟਾਇਆ ਭੁੱਖੇ ਰਹਿ ਗਏ ਮਿਹਨਤ ਕੀਤੀ ਬੱਚੇ ਨੇ ਚਲੋ ਉਹਰਾ ਇਹਨੂੰ ਫਲ ਮਿਲਿਆ ਕਿਤੇ ਦੇਖਣਾ ਚਾਹੁੰਦੇ ਹੋ ਦੇਖੋ ਜੀ ਆਪਾਂ ਤਾਂ ਇਹਨੂੰ ਬੜਾ ਤਾਂ ਦੇਖਣਾ ਚਾਹੁੰਦੇ ਆ ਹਰ ਮਾਂ ਪਿਓ ਦਾ ਇਹੀ ਹੁੰਦਾ ਜੀ ਇੱਛਾ ਵਾਗੀ ਬਾਹੜਾ ਬੱਚਾ ਤਾਂ ਤਾਂ ਜਾਏ ਤੇ ਵਧੀਆ ਖੇਲੇ ਇੱਕ ਸੇਵਾ ਕਰੇ ਦੇਸ਼ ਦੀ ਇਹ ਕਹਿੰਦਾ ਮੈਂ ਪੁਲਿਸ ਹੀ ਭਰਤੀ ਹੋਣਾ ਜੀ ਨਾ ਪੁਲਿਸ ਭਰਤੀ ਵਧੀਆ ਇਮਾਨਦਾਰ ਬਣੀ ਕਪਲ ਭਾਈ ਵਰਗੇ ਰਾਜਕੁਮਾਰ ਭਾਈ ਵਰਗੇ ਵੱਲ ਵੀ ਆ ਕੇ ਹਾਨੂੰ ਹੀ ਸ਼ੌਂਕ ਇੱਕ ਖਾੜਾ ਵੀ ਦਿਲ ਕਰਦਾ ਕਿ ਸਾਡਾ ਵੀ ਇੱਕ ਬੱਚਾ ਕਪਲ ਭਾਈ ਵਰਗਾ ਜਾਂ ਰਾਜਕੁਮਾਰ ਹੁਣ ਭਾਈ ਵਰਗੇ ਬਣ ਤੇ ਇਹ ਵੀ ਦੇਖਤੀ ਸੇਵਾ